ਸਿੰਘ ਸਾਹਿਬਾਨ ਬਾਰੇ ਗਲਤ ਬਿਆਨਬਾਜ਼ੀ ਕੀਤੀ, ਗਲਤ ਸ਼ਬਦਾਵਲੀ ਵਰਤੀ ਹੈ ਤੇ ਤੁਹਾਡੇ ਤੇ ਜਿਹੜੀ ਦਸ ਸਾਲਾ ਰੋਕ ਲੱਗੀ ਹੋਈ ਹੈ ਨਾ, ਤੇ ਤੁਸੀਂ ਆਪਣੇ ਉਹ ਗੁਨਾਹ ਕਬੂਲ ਕਰ ਲਓ। ਜਦੋਂ ਉਹਨਾਂ ਨੇ ਗੁਨਾਹ ਕਬੂਲ ਕਰ ਲਏ, ਫਿਰ ਕਿਹਾ ਜੀ ਦਸ ਸਾਲ ਦੀ ਰੋਕ ਤੁਹਾਡੀ ਹਟਾਉਂਦੇ ਆ। ਉਹਨਾਂ ਨੂੰ ਤਨਖਾਹ ਵੀ ਲਾਈ ਕਿ ਬਈ ਤੁਸੀਂ ਸੱਤ ਦਿਨ ਸੇਵਾ ਕਰਨੀ ਹੈ, ਜਿਹਦੇ ਵਿੱਚੋਂ ਤਿੰਨ ਦਿਨ ਸ੍ਰੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਲੰਗਰ ਦੇ ਜੂਠੇ ਭਾਂਡਿਆਂ ਦੀ ਸੇਵਾ, ਜੋੜਿਆਂ ਦੀ ਸੇਵਾ, ਦੋ ਦਿਨ ਤਰਨਤਾਰਨ ਸਾਹਿਬ ਵਿਖੇ, ਇੱਕ ਦਿਨ ਸ੍ਰੀ ਦਮਦਮਾ ਸਾਹਿਬ ਵਿਖੇ ਤੇ ਇੱਕ ਦਿਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ। ਹੁਣ ਇੱਕ ਪਾਸੇ ਇਸ ਨੂੰ ਸਰਕਾਰ ਜਾਂ ਸਰਕਾਰ ਦੇ ਉਹ ਮੰਤਰੀ ਜਿਹੜੇ ਆਪਣੇ ਆਪ ਨੂੰ ਸਰਕਾਰ ਦੇ ਵਿੱਚ ਸਿੱਖ ਚਿਹਰੇ ਵਜੋਂ ਉਭਾਰਦੇ ਨੇ, ਉਹ ਇਹ ਕਹਿਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਦੇਖੋ ਜੀ, ਅਸੀਂ ਇਨਸਾਫ ਦੇ ਲਈ ਇਹ ਕਾਰਵਾਈ ਕੀਤੀ ਹੈ। ਦੂਜੇ ਪਾਸੇ ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਕਮੇਟੀ ਦੇ ਨੁਮਾਇੰਦੇ ਇਸ ਨੂੰ ਬਦਲਾਖੋਰੀ ਦੀ ਜਾਂ ਟਕਰਾਅ ਦੀ ਜਾਂ ਸਿੱਖ ਮਸਲਿਆਂ 'ਚ ਦਖਲ ਦੀ ਰਾਜਨੀਤੀ ਕਰਾਰ ਦੇ ਰਹੇ ਨੇ। ਸਰਕਾਰ ਇੱਕ ਪਾਸੇ ਧਾਰਮਿਕ ਮਸਲਿਆਂ 'ਚ ਇਨਸਾਫ ਦਾ ਦਮ ਭਰ ਕੇ ਆਪਣੀ ਦਿੱਖ ਸਾਫ਼ ਕਰਨਾ ਚਾਹੁੰਦੀ ਹੈ, ਕਿਉਂਕਿ ਬਹਿਬਲ ਕਲਾਂ ਬਰਗਾੜੀ ਮਾਮਲੇ ਦੇ ਵਿੱਚ ਪੰਜਾਬ 'ਚ ਤਿੰਨ ਸਰਕਾਰਾਂ ਤੇ ਚਾਰ ਮੁੱਖ ਮੰਤਰੀ ਬਦਲੇ ਆ, ਪਰ ਪੰਜਾਬ ਦੇ ਲੋਕਾਂ ਨੂੰ, ਸਿੱਖ ਸੰਗਤ ਨੂੰ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਸਥਾ ਰੱਖਣ ਵਾਲਿਆਂ ਨੂੰ, ਸਾਂਝੀਵਾਲਤਾ ਦੇ ਚਾਹੁਣ ਵਾਲਿਆਂ ਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ। ਕੀ ਸਰਕਾਰ ਤੇ ਸਰਕਾਰ ਦੇ ਨੁਮਾਇੰਦੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਰਾਹੀਂ ਉਸ ਮਾਮਲੇ ਨੂੰ ਦਬਾਉਣਾ ਤਾਂ ਨਹੀਂ ਚਾਹੁੰਦੇ? ਸਰਵੇ ਚਰਚਾ 'ਚ ਹੈ। ਇਹ ਸਰਵੇ ਨੇ ਚਰਚਾ ਛੇੜ ਦਿੱਤੀ ਹੈ ਕਿ ਕੀ ਭਗਵੰਤ ਮਾਨ ਅਗਲੀ ਵਾਰ ਵੀ ਮੁੱਖ ਮੰਤਰੀ ਦਾ ਉਮੀਦਵਾਰ ਹੋਣਗੇ ਜਾਂ ਨਹੀਂ। ਇੱਕ ਅਮਰੀਕੀ ਡਾਲਰ ਦੇ ਮੁਕਾਬਲੇ ਭਾਰਤ ਦਾ ਰੁਪਈਆ ਨੱਬੇ ਰੁਪਈਏ ਤੋਂ ਵੀ ਥੱਲੇ ਆ ਗਿਆ। ਉੱਧਰ ਇੱਕ ਡਾਲਰ ਤੇ ਇੱਧਰ ਸਾਢੇ ਨੱਬੇ ਰੁਪਈਏ ਤਾਂ ਇੱਕ ਡਾਲਰ ਬਣਦਾ। ਪਿਛਲੇ ਸਾਲ ਰੁਪਏ ਦੀ ਗਿਰਾਵਟ ਰੋਕਣ ਦੇ ਲਈ ਆਰਬੀਆਈ ਨੇ ਆਪਣੇ ਖਜ਼ਾਨੇ ਦੇ ਡਾਲਰ ਵੇਚਣੇ ਸ਼ੁਰੂ ਕਰ ਦਿੱਤੇ ਸੀ। ਹਾਲਾਂਕਿ ਇਸ ਸਾਲ ਅਜਿਹੀ ਕੋਈ ਖਾਸ ਕੋਸ਼ਿਸ਼ ਨਜ਼ਰ ਨਹੀਂ ਆਈ। ਸਰਕਾਰ ਜ਼ੋਰ ਦੇ ਰਹੀ ਹੈ ਕਿ ਆਪੇ ਰੁਪਈਆ ਗਿਰ ਰਿਹਾ ਹੈ, ਉਹਨਾਂ ਦੀ ਚਿੰਤਾ ਹੈ ਕਿ ਨਹੀਂ, ਸਵਾਲ ਤਾਂ ਇਹ ਖੜਾ ਜ਼ਰੂਰ। ਅੱਜ ਦਿਨ ਬੜਾ ਅਹਿਮ ਰਿਹਾ। ਇੱਕ ਪਾਸੇ ਆਪਾਂ ਗੱਲ ਕਰਾਂਗੇ ਖਾਸ ਕਰਕੇ ਲਾਪਤਾ ਪਾਵਨ ਸਰੂਪਾਂ ਦੇ ਮਾਮਲੇ 'ਚ, ਪਰ ਉਸ ਤੋਂ ਪਹਿਲਾਂ ਜਿਹੜਾ ਅਹਿਮ ਪਹਿਲੂ ਰਿਹਾ ਉਹ ਅੱਜ ਰਿਹਾ ਪੰਜ ਸਿੰਘ ਸਾਹਿਬਾਨ ਦੀ ਬੈਠਕ। ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਅਗਵਾਈ ਹੇਠ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਤੇ ਉਸ ਦੌਰਾਨ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਏ ਗਏ ਅਹਿਮ ਫੈਸਲੇ, ਜਿਹਦੇ ਵਿੱਚੋਂ ਵਿਰਸਾ ਸਿੰਘ ਵਲਟੋਹਾ ਦੀ ਘਰ ਵਾਪਸੀ, ਹੈ ਨਾ, ਉਹਨਾਂ ਦੇ ਉੱਤੇ ਲੱਗੀ ਰੋਕ ਹਟੀ, ਜਸਵੰਤ ਸਿੰਘ ਜਫਰ ਦਾ ਮਾਮਲਾ, ਇਸੇ ਤਰ੍ਹਾਂ ਸ਼੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਕਰਮਜੀਤ ਸਿੰਘ ਵਾਲਾ ਮਾਮਲਾ ਤੇ ਪੰਥ ਪ੍ਰਚਾਰਕ ਹਰਿੰਦਰ ਸਿੰਘ ਹੋਰਾਂ ਵਾਲਾ ਮਾਮਲਾ, ਤੇ ਇਸ ਸਭ ਦੇ ਦਰਮਿਆਨ ਗਿਆਨੀ ਗੁਰਬਚਨ ਸਿੰਘ ਦਾ ਵੀ ਮਾਫੀਨਾਮਾ ਕਾਫੀ ਅਹਿਮ ਰਿਹਾ। ਇਹ ਪੰਜੋ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੱਦਿਆ ਗਿਆ ਸੀ ਇਹਨਾਂ ਨੂੰ। ਸ਼੍ਰੀ ਅਕਾਲ ਤਖਤ ਸਾਹਮਣੇ ਇਹ ਪੇਸ਼ ਹੋਏ, ਗਲ 'ਚ ਪੱਲਾ ਪਾ ਕੇ ਇਹਨਾਂ ਨੇ ਗੁਰੂ ਦੀ ਸ਼ਰਨ ਦੇ ਵਿੱਚ ਆਪਣੀਆਂ ਗਲਤੀਆਂ ਨੂੰ ਕਬੂਲ ਕੀਤਾ। ਵਿਰਸਾ ਸਿੰਘ ਵਲਟੋਹਾ ਨੂੰ ਹਦਾਇਤ ਹੋਈ, ਸਵਾਲ ਹੋਏ ਕਿ ਜੀ ਤੁਸੀਂ ਸਿੰਘ ਸਾਹਿਬਾਨ ਬਾਰੇ ਗਲਤ ਬਿਆਨਬਾਜ਼ੀ ਕੀਤੀ, ਗਲਤ ਸ਼ਬਦਾਵਲੀ ਵਰਤੀ ਹੈ ਤੇ ਤੁਹਾਡੇ ਤੇ ਜਿਹੜੀ ਦਸ ਸਾਲਾ ਰੋਕ ਲੱਗੀ ਹੋਈ ਹੈ ਨਾ, ਤੇ ਤੁਸੀਂ ਆਪਣੇ ਉਹ ਗੁਨਾਹ ਕਬੂਲ ਕਰਦੇ। ਜਦੋਂ ਉਹਨਾਂ ਨੇ ਗੁਨਾਹ ਕਬੂਲ ਕਰ ਲਏ, ਫਿਰ ਕਿਹਾ ਜੀ ਦਸ ਸਾਲ ਦੀ ਰੋਕ ਤੁਹਾਡੀ ਹਟਾਉਂਦੇ ਹਾਂ ਇਸ ਸ਼ਰਤ ਤੇ ਕਿ ਤੁਸੀਂ ਅੱਗੇ ਤੋਂ ਕਿਸੇ ਬਾਰੇ ਅਜਿਹੀ ਸ਼ਬਦ ਨਹੀਂ ਵਰਤੋਂਗੇ, ਨਿਮਰ ਰਹੋਗੇ, ਹੈਂ, ਸਾਦੇ ਤੇ ਸਤਿਕਾਰਤ ਸ਼ਬਦਾਂ ਦੀ ਵਰਤੋਂ ਕਰੋਗੇ। ਇਹ ਹਵਾਲਾ ਦਿੰਦਿਆਂ ਵਿਰਸਾ ਸਿੰਘ ਵਲਟੋਹਾ ਦੀ ਘਰ ਵਾਪਸੀ ਦਾ ਰਾਹ ਖੁੱਲ੍ਹ ਗਿਆ। ਹੁਣ ਇਹ ਫੈਸਲਾ ਜਦੋਂ ਸਿੰਘ ਸਾਹਿਬਾਨ ਨੇ ਸੁਣਾਇਆ ਤੇ ਉਹਦੇ ਨਾਲ ਹੀ ਉਹਨਾਂ ਨੇ ਉਹਨਾਂ ਨੂੰ ਤਨਖਾਹ ਵੀ ਲਾਈ ਕਿ ਬਈ ਤੁਸੀਂ ਸੱਤ ਦਿਨ ਸੇਵਾ ਕਰਨੀ ਹੈ, ਜਿਹਦੇ ਵਿੱਚੋਂ ਤਿੰਨ ਦਿਨ ਸ਼੍ਰੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਲੰਗਰ ਦੇ ਜੂਠੇ ਭਾਂਡਿਆਂ ਦੀ ਸੇਵਾ, ਜੋੜਿਆਂ ਦੀ ਸੇਵਾ, ਦੋ ਦਿਨ ਤਰਨਤਾਰਨ ਸਾਹਿਬ ਵਿਖੇ, ਇੱਕ ਦਿਨ ਸ਼੍ਰੀ ਦਮਦਮਾ ਸਾਹਿਬ ਵਿਖੇ ਤੇ ਇੱਕ ਦਿਨ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ। ਸੋ ਇਹਨਾਂ ਮਤਲਬ ਚਾਰ ਥਾਵਾਂ ਦੇ ਉੱਤੇ ਜਾਣਾ ਤੁਸੀਂ ਔਰ ਇਹਨਾਂ ਦੇ ਉੱਤੇ ਤੁਸੀਂ ਬਕਾਇਦਾ ਤੌਰ ਦੇ ਉੱਤੇ ਤਿੰਨ ਤਿੰਨ ਦਿਨ, ਮਤਲਬ ਇੱਕ ਦਰਬਾਰ ਸਾਹਿਬ ਤਿੰਨ ਦਿਨ, ਤਰਨਤਾਰਨ ਸਾਹਿਬ ਦੋ ਦਿਨ, ਫਿਰ ਦਮਦਮਾ ਸਾਹਿਬ ਤੇ ਕੇਸਗੜ੍ਹ ਸਾਹਿਬ ਇੱਕ ਇੱਕ ਦਿਨ, ਇੰਜ ਸੱਤ ਦਿਨ ਇੱਕ ਇੱਕ ਘੰਟਾ ਜੋੜਿਆਂ ਦੀ ਔਰ ਭਾਂਡਿਆਂ ਦੀ ਸੇਵਾ ਕਰਨੀ ਹੈ। ਤੇ ਉਸ ਤੋਂ ਬਾਅਦ ਫਿਰ ਤੁਸੀਂ ਗਿਆਰਾਂ ਦਿਨ ਹਰ ਰੋਜ਼ ਨਿਤਨੇਮ ਤੋਂ ਇਲਾਵਾ ਜਪਜੀ ਸਾਹਿਬ ਦਾ ਵੱਖਰਾ ਪਾਠ ਕਰਨਾ ਤੇ ਫਿਰ ਗਿਆਰਾਂ ਸੌ ਦੀ ਦੇਗ ਤੇ ਗਿਆਰਾਂ ਸੌ ਦਾ ਗੋਲਕ 'ਚ ਭੇਟਾ, ਤੇ ਫਿਰ ਤੁਸੀਂ ਮਾਫੀ ਦੀ ਅਰਦਾਸ ਕਰਨੀ ਹੈ। ਸੋ ਵਿਰਸਾ ਸਿੰਘ ਵਲਟੋਹਾ ਦਾ ਰਾਜਨੀਤਿਕ ਸਫ਼ਰ ਜਨਤਕ ਤੌਰ ਦੇ ਉੱਤੇ, ਪਰਦੇ ਓਹਲਿਓਂ ਤਾਂ ਸੀਗਾ ਹੀ, ਜਨਤਕ ਤੌਰ ਦੇ ਉੱਤੇ ਹੁਣ ਦੁਬਾਰਾ, ਕਿਉਂਕਿ ਅਧਿਕਾਰਕ ਤੌਰ ਦੇ ਉੱਤੇ ਉਹਨਾਂ ਨੂੰ ਗੁਰੂ ਘਰੋਂ ਮਾਫੀ ਮਿਲ ਗਈ ਹੈ, ਉਹਨਾਂ ਨੂੰ ਸਿੱਖ ਸੰਗਤ ਤੋਂ ਇੱਕ ਤਰ੍ਹਾਂ ਨਾਲ ਮਾਫੀ ਮਿਲ ਗਈ ਹੈ, ਉਹਨਾਂ ਨੇ ਆਪਣੇ ਗਲਤੀਆਂ ਨੂੰ ਮਨਜ਼ੂਰ ਕੀਤਾ ਤੇ ਸਿੰਘ ਸਾਹਿਬ ਨੇ ਉਹਨਾਂ ਦੇ ਲਈ ਦਸ ਸਾਲ ਲਈ ਜਿਹੜੀ ਰੋਕ ਸੀ akali dal 'ਚ ਉਹ ਬਾਹਰ ਕਰਨ ਵਾਲੀ, ਉਹ ਹਟਾਤੀ ਹੈ ਤੇ ਇਹ ਤਨਖਾਹ ਲਾਤੀ ਹੈ। ਇਸੇ ਤਰ੍ਹਾਂ ਦੂਸਰਾ ਮਾਮਲਾ ਸੀਗਾ ਡਾਕਟਰ ਕਰਮਜੀਤ ਸਿੰਘ ਹੋਰੀ, ਡਾਕਟਰ ਕਰਮਜੀਤ ਸਿੰਘ ਸਿੱਖ ਵਿਦਵਾਨ ਮੰਨੇ ਜਾਂਦੇ ਨੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੇ, ਤੇ ਉੱਥੇ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਗੁਰੂ ਨਾਨਕ ਦੇਵ ਦੀ ਚੇਅਰ ਦੇ ਹਵਾਲੇ ਨਾਲ ਜਿਹੜੀ ਗੱਲ ਕਹੀ ਜਾਂ ਰਲਗੱਡ ਕਰਨ ਦੀ ਕੋਸ਼ਿਸ਼ ਕੀਤੀ ਕਿ ਜਦੋਂ ਕਿ ਸਿੱਖ ਧਰਮ ਵੱਖਰੀ ਪਹਿਚਾਣ ਹੈ, ਵੱਖਰਾ ਧਰਮ ਹੈ, ਤੇ ਇਸ ਲਈ ਤੁਸੀਂ ਗਲਤੀ ਕੀਤੀ। ਉਹਨਾਂ ਨੇ ਗਲਤੀ ਕਬੂਲ ਕਰ ਲਈ ਤੇ ਫਿਰ ਗਲਤੀ ਕਬੂਲ ਤੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਡੇ ਲਈ ਤਨਖਾਹ ਲਾਈ ਜਾਂਦੀ ਹੈ, ਤੁਹਾਨੂੰ ਤਨਖਾਹ ਮੈਂ ਕਹਿੰਦੇ ਜੀ ਮਨਜ਼ੂਰ ਕਰੂੰਗਾ। ਉਹਨਾਂ ਨੇ ਤਨਖਾਹ ਲਾਈ ਉਹਨਾਂ ਨੂੰ। ਫਿਰ ਤਨਖਾਹ ਦੇ ਵਿੱਚ ਬਕਾਇਦਾ ਤੌਰ ਤੇ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਭਾਈ ਮਤਲਬ ਕਿ ਜਿਹੜਾ ਨਿਤਨੇਮ ਹੈ ਉਹ ਤੋਂ ਇਲਾਵਾ ਵੀ ਪਾਠ ਵੀ ਕਰਨਾ, ਤੇ ਇਹ ਤੋਂ ਇਹਦੇ ਨਾਲ ਨਾਲ ਤੁਸੀਂ ਦੋ ਦਿਨ ਦਰਬਾਰ ਸਾਹਿਬ, ਪੰਜ ਦਿਨ ਹਰ ਰੋਜ਼ ਫਿਰ ਨਿਤਨੇਮ ਤੋਂ ਇਲਾਵਾ ਜਪਜੀ ਸਾਹਿਬ ਦਾ ਤੇ ਗੁਰਬਾਣੀਆਂ ਦਾ ਪਾਠ ਕਰਨਾ। ਦੋ ਦਿਨ ਦਰਬਾਰ ਸਾਹਿਬ ਵਿਖੇ ਤੁਸੀਂ ਭਾਂਡਿਆਂ ਦੀ ਸੇਵਾ, ਲੰਗਰ ਹਾਲ ਦੇ ਲੰਗਰ ਦੇ ਮਤਲਬ ਜਿਹੜੇ ਪ੍ਰਸ਼ਾਦਾ ਸੰਗਤ ਛਕਦੀ ਹੈ ਉਹਨਾਂ ਨੂੰ ਧੋਣ ਦੀ ਸੇਵਾ, ਤੇ ਇੱਕ ਘੰਟਾ ਜੋੜਿਆਂ ਦੀ ਸੇਵਾ ਹੈ ਤੁਸੀਂ ਦੋ ਦਿਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਕਰਨੀ ਹੈ। ਇਹ ਡਾਕਟਰ ਕਰਮਜੀਤ ਸਿੰਘ ਹੋਰਾਂ ਨੂੰ ਵਾਈਸ ਚਾਂਸਲਰ ਨੇ ਜਿਹੜੇ। ਫਿਰ ਉਹਨਾਂ ਨੂੰ ਕਿਹਾ ਗਿਆ ਕਿ ਇਹ ਤੋਂ ਇਲਾਵਾ ਭਾਈ ਕਾਹਨ ਸਿੰਘ ਨਾਭਾ ਹੋਰਾਂ ਦੀ ਜਿਹੜੀ ਰਚਿਤ ਕਿਤਾਬ ਹੈ ਹਮ ਹਿੰਦੂ ਨਹੀਂ, ਉਹਦਾ ਪਾਠ ਵੀ ਕਰਨਾ ਹੈ, ਮਤਲਬ ਕਿਤਾਬ ਵੀ ਪੜ੍ਹਨੀ ਹੈ ਤੇ ਪੰਜ ਸੌ ਦੀਆਂ ਕਾਪੀਆਂ ਵੰਡਣੀਆਂ ਵੀ ਹੈ। ਤੇ ਫਿਰ ਗਿਆਰਾਂ ਸੌ ਦੀ ਦੇਗ ਤੇ ਗਿਆਰਾਂ ਸੌ ਗੋਲਕ ਚ ਸ਼੍ਰੀ ਅਕਾਲ ਤਖਤ ਸਾਹਿਬ ਭੇਟਾ ਤੇ ਫਿਰ ਮਾਫੀ ਦੀ ਅਰਦਾਸ। ਇਹ ਸਵਾਲ ਜ਼ਰੂਰ ਹੈ ਕਿ ਉੱਥੇ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਸੰਘ ਮੁਖੀ ਦਾ ਜ਼ਿਕਰ ਨਹੀਂ ਕੀਤਾ, ਜਦੋਂ ਕਿ ਸੰਘ ਮੁਖੀ ਦੇ ਸਾਹਮਣੇ ਸਾਰਾ ਕੁਝ ਵਾਪਰਿਆ ਸੀ, ਉਹ ਉੱਥੋਂ ਬਚੇ ਹੋ, ਪਰ ਬਾਕੀ ਸਾਰੀ ਉਹਨਾਂ ਨੇ ਵਾਰਤਾਲਾਪ ਕੀਤੀ। ਚਲੋ, ਤੀਸਰਾ ਪਹਿਲੂ, ਤੀਸਰਾ ਅਹਿਮ ਪਹਿਲੂ ਸੀਗਾ ਗਿਆਨੀ ਗੁਰਬਚਨ ਸਿੰਘ ਹੋਰਾਂ ਵਾਲਾ। ਗਿਆਨੀ ਗੁਰਬਚਨ ਸਿੰਘ ਹੋਰੀ ਮਤਲਬ ਪੇਸ਼ ਨਹੀਂ ਹੋਈ ਸੀ, ਉਹਨਾਂ ਦੀ ਜਿਹੜੀ ਲਿਖਤ ਆਈ ਸੀ ਉਹ ਪ੍ਰਵਾਨ ਨਹੀਂ ਹੋਈ ਸੀ ਪਿਛਲੇ ਜਥੇਦਾਰ ਸਾਹਿਬਾਨ ਦੇ ਹਵਾਲੇ ਨਾਲ, ਤੇ ਉਸ ਲਈ ਉਹਨਾਂ ਦੇ ਉੱਤੇ ਰੋਕ ਲੱਗੀ ਹੋਈ ਸੀ ਸਾਰੀਆਂ ਕਿ ਉਹ ਸਿੱਖ ਸੰਗਤਾਂ ਦੇ, ਸਿੱਖ ਧਰਮ ਦੇ ਉਸ ਧਾਰਮਿਕ ਸਮਾਗਮਾਂ 'ਚੋਂ ਸ਼ਿਰਕਤ ਨਹੀਂ ਕਰ ਸਕਦੇ। ਇਸ ਲਈ ਉਹ ਰੋਕ ਹਟਾਉਣ ਦੇ ਲਈ ਉਹਨਾਂ ਦੀ ਅਰਜ਼ੋਈ ਸੀ ਜਾਂ ਉਹਨਾਂ ਨੂੰ ਫਿਰ ਸੱਦਿਆ ਗਿਆ ਤੇ ਉਹ ਆਏ ਤੇ ਉਹਨਾਂ ਨੂੰ ਕਿਹਾ ਜੀ ਕਿ ਤੁਸੀਂ ਜਿਹੜੀ ਉਹ ਮਾਫੀਨਾਮੇ ਵਾਲੀ ਚਿੱਠੀ ਆਈ ਤੁਸੀਂ ਉਹ ਪ੍ਰਵਾਨ ਕੀਤੀ ਸੀ, ਡੇਰਾ ਸਾਧ ਦੀ, ਡੇਰਾ ਸਿਰਸਾ ਮੁਖੀ ਦੀ, ਤੁਸੀਂ ਪ੍ਰਵਾਨ ਕਰਦੇ ਹੋ ਗੁਨਾਹ ਕੀਤਾ? ਉਹ ਕਹਿੰਦੇ ਜੀ ਪ੍ਰਵਾਨ ਹੈ। ਉਹਨਾਂ ਨੇ ਗੁਨਾਹ ਪ੍ਰਵਾਨ ਕੀਤਾ ਗਿਆਨੀ ਗੁਰਬਚਨ ਸਿੰਘ ਨੇ, ਤੇ ਫਿਰ ਉਹਦਾ ਵੀ ਮਾਫੀਨਾਮਾ ਖੁੱਲ੍ਹ ਗਿਆ। ਸੋ ਇਹ ਇਹ ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਸਿੱਖ ਪੰਥ ਦੇ ਵਿੱਚੋਂ ਇਹਨਾਂ ਨੂੰ ਕਿਵੇਂ ਲੈਂਦੇ ਨੇ, ਗਿਆਨੀ ਗੁਰਬਚਨ ਸਿੰਘ ਦੀ ਮਾਫੀ ਵਾਲਾ ਮਾਮਲਾ, ਡਾਕਟਰ ਕਰਮਜੀਤ ਸਿੰਘ ਹੋਣਾ ਵਾਲਾ ਮਾਮਲਾ ਜਾਂ ਵਿਰਸਾ ਸਿੰਘ ਵਲਟੋਹਾ ਵਾਲਾ ਮਾਮਲਾ, ਕੀ ਇਹਦੇ ਉੱਤੇ ਵੀ ਕੋਈ ਕਿੰਤੂ ਪਰੰਤੂ ਖੜ੍ਹੇ ਹੁੰਦੇ ਨੇ, ਜਦੋਂ ਕਿ ਉਹਨਾਂ ਨੇ ਆਪਣੇ ਗੁਨਾਹ ਕਬੂਲ ਕੀਤੇ ਤੇ ਜਥੇਦਾਰ ਸਾਹਿਬਾਨ ਨੇ ਬੈਠਕ ਕਰਕੇ ਉਹਨਾਂ ਦੀਆਂ ਤਨਖਾਹਾਂ ਮੁਕੱਰਰ ਕਰਤੀਆਂ, ਮਤਲਬ ਜਿਹੜੀ ਧਾਰਮਿਕ ਸਜ਼ਾ ਹੁੰਦੀ ਹੈ ਉਹਦੇ ਵਿੱਚ ਫਿਰ ਇਹਨਾਂ ਨੂੰ ਵੀ ਤਨਖਾਹ ਲਾਈ ਗਈ ਕਿ ਦੋ ਦਿਨ ਸ਼੍ਰੀ ਦਰਬਾਰ ਸਾਹਿਬ ਵਿਖੇ ਤੁਸੀਂ ਭਾਂਡਿਆਂ ਦੀ ਸੇਵਾ ਕਰਨੀ ਹੈ, ਤੇ ਫਿਰ ਉਹ ਤੋਂ ਇਲਾਵਾ ਦੋ ਦਿਨ ਤੁਸੀਂ ਜਪਜੀ ਸਾਹਿਬ ਦਾ ਤੇ ਹੋਰ ਬਾਣੀਆਂ ਦਾ ਪਾਠ ਕਰਨਾ ਤੇ ਨਾਲ ਫਿਰ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਆ ਕੇ ਗਿਆਰਾਂ ਸੌ ਦੀ ਦੇਗ ਤੇ ਗਿਆਰਾਂ ਸੌ ਦੀ ਭੇਟਾ ਦੇ ਕੇ ਤੁਸੀਂ ਆਪਣੀ ਮਾਫੀ ਦੀ ਅਰਦਾਸ ਕਰਨੀ ਹੈ। ਫਿਰ ਗਿਆਨੀ ਹਰਿੰਦਰ ਸਿੰਘ ਹੋਰੀ ਜਿਹੜੇ ਸਿੱਖ ਪ੍ਰਚਾਰਕ ਨੇ ਯੂਕੇ ਜਥੇ ਦੇ ਨਾਮ ਦੇ ਉੱਤੇ, ਉਹਨਾਂ ਦੇ ਉੱਤੇ ਜਿਹੜੇ ਸਵਾਲ ਸੀਗੇ ਕਿ ਤੁਸੀਂ ਗੁਰੂ ਬਾਰੇ, ਹੈ ਨਾ, ਮਰਿਆਦਾ ਦੇ ਬਾਰੇ ਕੁਛ ਟਿੱਪਣੀ ਜਿਹੀ ਕੀਤੀ, ਉਹਨਾਂ ਨੇ ਗੁਨਾਹ ਕਬੂਲ ਕੀਤਾ ਤੇ ਉਹਨਾਂ ਨੂੰ ਫਿਰ ਤਨਖਾਹ ਲੱਗੀ ਕਿ ਦੋ ਦਿਨ ਦਰਬਾਰ ਸਾਹਿਬ ਵਿਖੇ ਭਾਂਡਿਆਂ ਦੀ ਔਰ ਜੋੜਿਆਂ ਦੀ ਤੁਸੀਂ ਸੇਵਾ ਕਰਨੀ ਹੈ, ਦੋ ਦਿਨ ਨਿਤਨੇਮ ਤੋਂ ਇਲਾਵਾ ਜਪਜੀ ਸਾਹਿਬ ਦਾ ਤੇ ਹੈ ਨਾ ਜਫਰਨਾਮੇ ਦਾ ਤੇ ਹੋਰ ਬਾਣੀਆਂ ਦਾ ਪਾਠ ਕਰਨਾ ਤੇ ਫਿਰ ਤੁਸੀਂ ਆ ਕੇ ਭੇਟਾ ਇਸ਼ਨਾਨ ਕਰਨਾ ਹੈ, ਗਿਆਰਾਂ ਸੌ ਦੀ ਦੇਗ ਕਰਾਉਣੀ ਹੈ ਅਕਾਲ ਤਖਤ ਸਾਹਿਬ ਤੇ ਗਿਆਰਾਂ ਸੌ ਭੇਟਾ ਕਰਨੀ ਹੈ। ਇਸੇ ਤਰ੍ਹਾਂ ਫਿਰ ਜਸਵੰਤ ਸਿੰਘ ਜਫਰ ਵਾਲਾ ਮਾਮਲਾ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾਂ ਦੇ ਦੌਰਾਨ ਭਾਸ਼ਾ ਵਿਭਾਗ ਵੱਲੋਂ ਪੰਜਾਬ ਸਰਕਾਰ ਦੀ ਅਗਵਾਈ 'ਚ ਜੀ ਜਸਵੰਤ ਜਫਰ ਚੇਅਰਮੈਨ ਨੇ ਭਾਸ਼ਾ ਵਿਭਾਗ ਦੇ ਕੇ ਤੁਸੀਂ ਉੱਥੇ ਸ਼੍ਰੀਨਗਰ ਸਮਾਗਮ ਤਾਂ ਕਰਾਇਆ ਸ਼ਹੀਦੀ ਦਾ, ਪਰ ਉੱਥੇ ਕਹਿੰਦੇ ਨਾਚ ਗਾਣਾ ਹੋਇਆ, ਤੁਸੀਂ ਆਪਣੀ ਗੁਨਾਹ ਕਬੂਲ ਕਰਦੇ ਹੋ? ਉਹ ਕਹਿੰਦੇ ਜੀ ਮੈਂ ਰੋਕ ਨਹੀਂ ਸਕਿਆ। ਕਹਿੰਦੇ ਤੁਹਾਨੂੰ ਗੁਨਾਹ ਕਬੂਲ ਹੈ ਨਾ ਕਿ ਬੇਅਦਬ ਹੋਇਆ ਸਾਰਾ ਕੁਝ ਉੱਥੇ? ਉਹ ਕਹਿੰਦੇ ਹਾਂ ਜੀ। ਕਹਿੰਦੇ ਠੀਕ ਹੈ, ਫਿਰ ਤੁਹਾਡੇ ਲਈ ਤਨਖਾਹ ਤਨਖਾਹ ਮੁਕੱਰਰ ਕੀਤੀ ਜਾਂਦੀ ਹੈ, ਤਨਖਾਹ ਕਬੂਲ? ਕਹਿੰਦੇ ਹਾਂਜੀ ਕਬੂਲ। ਸੋ ਉਹਨਾਂ ਨੂੰ ਦੋ ਦਿਨ ਸ਼੍ਰੀ ਦੁੱਖ ਨਿਵਾਰਨ ਸਾਹਿਬ ਵਿਖੇ ਉਹਨਾਂ ਨੂੰ ਸੇਵਾ ਲਾਈ ਗਈ ਹੈ ਭਾਂਡਿਆਂ ਦੀ ਔਰ ਜੋੜਿਆਂ ਦੀ, ਤੇ ਉਹ ਤੋਂ ਇਲਾਵਾ ਉਹਨਾਂ ਨੂੰ ਜਪਜੀ ਸਾਹਿਬ ਤੇ ਜਫਰਨਾਮੇ ਦੇ ਪਾਠ ਦੀ ਹਦਾਇਤ ਕੀਤੀ ਗਈ ਹੈ ਤੇ ਫਿਰ ਗਿਆਰਾਂ ਸੌ ਦੀ ਦੇਗ ਤੇ ਗਿਆਰਾਂ ਸੌ ਦਾ ਭੇਟਾ ਸ਼੍ਰੀ ਅਕਾਲ ਤਖਤ ਸਾਹਿਬ ਕਰਾ ਕੇ ਮਾਫੀ ਦੀ ਅਰਦਾਸ। ਸੋ ਇਹ ਅੱਜ ਦਾ ਦਿਨ ਕਾਫੀ ਅਹਿਮ ਰਿਹਾ। ਹੁਣ ਦੇਖਣ ਵਾਲਾ ਹੋਏਗਾ ਕਿ ਸਿੱਖ ਸਿਆਸਤ ਦੇ ਵਿੱਚ, akali dal ਦੇ ਵਿੱਚ ਵਿਰਸਾ ਸਿੰਘ ਵਲਟੋਹਾ ਦੀ ਵਾਪਸੀ ਕਿਸ ਰੂਪ 'ਚ ਹੁੰਦੀ ਹੈ। ਇਹ ਧਾਰਮਿਕ ਸਜ਼ਾ ਪੂਰੀ ਕਰਕੇ ਜਾਂ ਜਿਹਨੂੰ ਤਨਖਾਹ ਕਿਹਾ ਜਾਂਦਾ ਉਹਨੂੰ ਪੂਰੀ ਕਰਨ ਤੋਂ ਬਾਅਦ ਉਹਨਾਂ ਦਾ ਵਾਪਸੀ ਦਾ ਕਿਵੇਂ ਹੁੰਦਾ। ਡਾਕਟਰ ਕਰਮਜੀਤ ਤੇ ਮਤਲਬ ਗਿਆਨੀ ਹਰਜਿੰਦਰ ਸਿੰਘ ਤੇ ਇਸੇ ਤਰ੍ਹਾਂ ਜਸਵੰਤ ਜਫਰ, ਇਸ ਮਾਮਲਿਆਂ ਦੇ ਵਿੱਚ ਸਾਰੀ ਪ੍ਰਕਿਰਿਆ ਮੁਕੰਮਲ ਹੋਣ ਤੋਂ ਬਾਅਦ ਉਹ ਆਪੋ ਆਪਣੀ ਕਾਰਜਵਿਧਾ 'ਚ ਲੱਗ ਜਾਣਗੇ। ਪਰ ਗਿਆਨੀ ਗੁਰਬਚਨ ਸਿੰਘ ਵਾਲੇ ਮਾਮਲੇ ਨੂੰ ਵੀ ਕੌਮ ਕਿਵੇਂ ਲੈਂਦੀ ਹੈ, ਇਹ ਵੀ ਦੇਖਣ ਵਾਲਾ ਪਹਿਲੂ ਹੋਏਗਾ। ਸੋ ਇਸ ਲਈ ਅੱਜ ਦਾ ਦਿਨ ਕਾਫੀ ਅਹਿਮ ਰਿਹਾ ਤੇ ਇੱਥੋਂ ਪੰਥਕ ਸਿਆਸਤ ਕੋਈ ਨਵੇਂ ਤਰ੍ਹਾਂ ਦੀ ਚਰਚਾ ਵੀ ਛਿੜ ਸਕਦੀ ਹੈ। ਸੋ ਦੇਖਣ ਵਾਲੀ ਗੱਲ ਹੋਏਗੀ। ਅੱਜ ਕਾਫੀ ਵੱਡੇ ਫੈਸਲੇ ਮੰਨੇ ਜਾ ਰਹੇ ਨੇ ਸਿੱਖ ਸਿਆਸਤ ਦੇ ਵਿੱਚ। ਲਾਪਤਾ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਵੱਲੋਂ, ਪੰਜਾਬ ਸਰਕਾਰ ਦੇ ਮੰਤਰੀਆਂ, ਸਪੀਕਰ, ਵਿਧਾਇਕਾਂ ਵੱਲੋਂ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਉਸ ਜਿਹੜੀ ਹੈਰੀਟੇਜ ਸਟਰੀਟ ਹੈ ਉੱਥੇ ਜਿਹੜਾ ਪੱਕਾ ਮੋਰਚਾ ਚੱਲ ਰਿਹਾ ਸੀ ਉੱਥੇ ਪਹੁੰਚ ਕੇ ਮੰਗ ਪੱਤਰ ਲੈਣ ਤੋਂ ਬਾਅਦ ਸਰਕਾਰੀ ਹਦਾਇਤਾਂ ਅਨੁਸਾਰ ਐਫ ਆਈ ਆਰ ਦੀ ਪ੍ਰਕਿਰਿਆ ਮੁਕੰਮਲ ਹੋਈ।
ਹੁਣ ਇੱਕ ਪਾਸੇ ਇਸ ਨੂੰ ਸਰਕਾਰ ਜਾਂ ਸਰਕਾਰ ਦੇ ਉਹ ਮੰਤਰੀ ਜਿਹੜੇ ਆਪਣੇ ਆਪ ਨੂੰ ਸਰਕਾਰ ਦੇ ਵਿੱਚ ਸਿੱਖ ਚਿਹਰੇ ਵਜੋਂ ਉਭਾਰਦੇ ਨੇ, ਉਹ ਇਹ ਕਹਿਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਦੇਖੋ ਜੀ, ਅਸੀਂ ਇਨਸਾਫ ਦੇ ਲਈ ਇਹ ਕਾਰਵਾਈ ਕੀਤੀ ਹੈ। ਦੂਜੇ ਪਾਸੇ ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਕਮੇਟੀ ਦੇ ਨੁਮਾਇੰਦੇ ਇਸ ਨੂੰ ਬਦਲਾਖੋਰੀ ਦੀ ਜਾਂ ਟਕਰਾਅ ਦੀ ਜਾਂ ਸਿੱਖ ਮਸਲਿਆਂ 'ਚ ਦਖਲ ਦੀ ਰਾਜਨੀਤੀ ਕਰਾਰ ਦੇ ਰਹੇ ਨੇ। ਸਰਕਾਰ ਇੱਕ ਪਾਸੇ ਧਾਰਮਿਕ ਮਸਲਿਆਂ 'ਚ ਇਨਸਾਫ ਦਾ ਦਮ ਭਰ ਕੇ ਆਪਣੀ ਦਿੱਖ ਸਾਫ਼ ਕਰਨਾ ਚਾਹੁੰਦੀ ਹੈ, ਕਿਉਂਕਿ ਬਹਿਬਲ ਕਲਾਂ ਬਰਗਾੜੀ ਮਾਮਲੇ ਦੇ ਵਿੱਚ ਪੰਜਾਬ 'ਚ ਤਿੰਨ ਸਰਕਾਰਾਂ ਤੇ ਚਾਰ ਮੁੱਖ ਮੰਤਰੀ ਬਦਲੇ, ਪਰ ਪੰਜਾਬ ਦੇ ਲੋਕਾਂ ਨੂੰ, ਸਿੱਖ ਸੰਗਤ ਨੂੰ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਸਥਾ ਰੱਖਣ ਵਾਲਿਆਂ ਨੂੰ, ਸਾਂਝੀਵਾਲਤਾ ਦੇ ਚਾਹਣ ਵਾਲਿਆਂ ਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ। ਕੀ ਸਰਕਾਰ ਤੇ ਸਰਕਾਰ ਦੇ ਨੁਮਾਇੰਦੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਰਾਹੀਂ ਉਸ ਮਾਮਲੇ ਨੂੰ ਦਬਾਉਣਾ ਤਾਂ ਨਹੀਂ ਚਾਹੁੰਦੇ? ਇਹ ਵੀ ਚਰਚਾ ਨਾਲ ਉੱਠੀ। ਪਰ ਜੋ ਹੋਇਆ, ਲਾਪਤਾ ਪਾਵਨ ਸਰੂਪਾਂ ਦੇ ਮਾਮਲੇ 'ਚ ਕੇਸ ਦਰਜ ਹੋਇਆ। ਸ਼੍ਰੋਮਣੀ ਕਮੇਟੀ ਦੇ ਸਾਬਕਾ ਅਧਿਕਾਰੀਆਂ ਤੇ ਕਰਮਚਾਰੀਆਂ ਸਣੇ ਸੋਲਾਂ ਵਿਅਕਤੀ ਇਹਦੇ ਵਿੱਚ ਨਾਮਜ਼ਦ ਕੀਤੇ ਗਏ ਨੇ। ਬਲਦੇਵ ਸਿੰਘ ਵਡਾਲਾ ਦੀ ਸ਼ਿਕਾਇਤ ਤੇ ਕਾਰਵਾਈ ਹੋਈ ਹੈ। ਸ਼੍ਰੋਮਣੀ ਕਮੇਟੀ ਵੱਲੋਂ ਕਾਰਵਾਈ ਸਿੱਖ ਮਸਲਿਆਂ 'ਚ ਦਖਲ ਕਰਾਰ ਦਿੱਤੀ ਗਈ ਹੈ। ਅਸਲ 'ਚ ਇਹ ਮਾਮਲਾ ਹੈਗਾ ਦੋ ਹਜ਼ਾਰ ਸੋਲਾਂ 'ਚ। ਦੋ ਹਜ਼ਾਰ ਸੋਲਾਂ ਦੇ ਵਿੱਚ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਮਾਮਲਾ ਉੱਭਰਿਆ ਸੀ ਕਿ ਲਾਪਤਾ ਹੋ ਗਏ ਜਾਂ ਵਿਦੇਸ਼ ਭੇਜਤੇ ਜਾਂ ਕਿਸੇ ਨੇ ਵਿੱਚੋਂ ਕਮਿਸ਼ਨ ਖਾ ਲਿਆ ਜਾਂ ਵੇਚ ਲਏ ਜਾਂ ਇੱਧਰ ਉੱਧਰ ਹੋਏ, ਕੀ ਬਹੁਤ ਮਾਮਲਾ ਉੱਠਿਆ, ਕਈ ਤਰ੍ਹਾਂ ਦੇ ਸਵਾਲ ਆਏ। ਸ਼੍ਰੋਮਣੀ ਕਮੇਟੀ ਕਹਿੰਦੀ ਹੈ ਕਿ ਇੰਜ ਹੋ ਹੀ ਨਹੀਂ ਸਕਦਾ ਕਿ ਲਾਪਤਾ ਨਹੀਂ ਹੈਗੇ ਸਰੂਪ। ਅੱਜ ਵੀ ਉਹਨਾਂ ਦੇ ਸਕੱਤਰ ਮੀਡੀਆ 'ਚ ਆ ਕੇ ਗੱਲ ਰੱਖ ਰਹੇ ਨੇ। ਧਾਮੀ ਹੋਰ ਵੀ ਇਸ ਨੂੰ ਸਿੱਖ ਸੰਸਥਾਵਾਂ 'ਚ ਦਖਲ ਤੇ ਹਮਲੇ ਕਰਾਰ ਦੇ ਰਹੇ ਨੇ। ਸਿੱਖ ਸਦਭਾਵਨਾ ਦਲ ਨੇ ਇਸ ਸੰਬੰਧ ਦੇ ਵਿੱਚ ਲਗਾਤਾਰ ਜਿਹੜੀ ਹੈਰੀਟੇਜ ਸਟਰੀਟ ਹੈ ਅੰਮ੍ਰਿਤਸਰ ਦੀ, ਉੱਥੇ ਮੋਰਚਾ ਲਾਇਆ ਹੋਇਆ ਸੀ ਤੇ ਇਹ ਲਗਭਗ ਕਲੀਅਰ ਹੋ ਰਿਹਾ ਸੀ ਪਿਛਲੇ ਦੋ ਕੁ ਦਿਨਾਂ ਤੋਂ ਕਿ ਇਹਦੇ ਵਿੱਚ ਸਰਕਾਰ ਨਾਲ ਤਾਲਮੇਲ ਹੋ ਰਿਹਾ ਹੈ। ਅੱਜ ਉਸ ਸਮੇਂ ਉਹ ਕੱਲ੍ਹ ਰਾਤ ਮਤਲਬ ਉਸ ਸਮੇਂ ਸੰਭਾਵਨਾ ਵੱਧ ਗਈ ਜਦੋਂ ਫਿਰ ਇਹਦੇ ਵਿੱਚ ਬਕਾਇਦਾ ਤੌਰ ਤੇ ਜਗਜੀਤ ਸਿੰਘ ਡੱਲੇਵਾਲ ਪਹੁੰਚ ਗਏ, ਬਾਬਾ ਸਰਬਜੋਤ ਸਿੰਘ ਬੇਦੀ ਪਹੁੰਚ ਗਏ, ਹੋਰ ਧਾਰਮਿਕ ਹਸਤੀਆਂ ਪਹੁੰਚ ਗਈਆਂ ਤੇ ਫਿਰ ਉਹ ਤੋਂ ਬਾਅਦ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਪਹੁੰਚ ਗਏ, ਮੰਤਰੀ ਹਰਜੋਤ ਸਿੰਘ ਬੈਂਸ ਵੀ ਪਹੁੰਚ ਗਏ ਤੇ ਉਹਦੇ ਵਿੱਚ ਹੀ ਇੰਦਰਬੀਰ ਸਿੰਘ ਨਿੱਝਰ ਜਿਹੜੇ ਪਹਿਲਾਂ ਮੰਤਰੀ ਵੀ ਰਹੇ ਨੇ, ਹੁਣ ਐਮ ਐਲ ਏ ਨੇ, ਉਹ ਵੀ ਪਹੁੰਚ ਗਏ। ਉਹਨਾਂ ਨੇ ਪ੍ਰਦਰਸ਼ਨਕਾਰੀਆਂ ਤੋਂ ਮੰਗ ਪੱਤਰ ਲੈ ਲਿਆ। ਮੰਗ ਪੱਤਰ ਤੋਂ ਬਾਅਦ ਫਿਰ ਐਫ ਆਈ ਆਰ ਹੋ ਗਈ, ਸੋਲਾਂ ਬੰਦੇ ਉਹ 'ਚ ਨਾਮਜ਼ਦ ਹੋ ਗਏ ਤੇ ਧਾਮੀ ਜੀ ਕਹਿੰਦੇ ਕਿ ਇਹ ਸਿੱਖ ਸੰਸਥਾਵਾਂ 'ਚ ਸਿੱਧੀ ਸਰਕਾਰ ਦੀ ਦਖਲ ਹੈ। ਦੂਏ ਪਾਸੇ ਉੱਨੀ ਸੌ ਨੜਿਨਵੇਂ ਦੇ ਵਿੱਚ SGPC ਨੇ ਇੱਕ ਕਿਤਾਬ ਪ੍ਰਕਾਸ਼ਿਤ ਕੀਤੀ ਹਿੰਦੀ 'ਚ। ਕਿਹਾ ਜਾ ਰਿਹਾ ਜੀ ਕਿ ਉਹ ਮਤਲਬ ਕਿ ਉਹਦੇ ਪਿੱਛੇ ਸੰਘ ਸੀ ਜੀ, ਸੰਘ ਦੇ ਇਸ਼ਾਰੇ ਤੇ ਹੋਈ ਹੈ ਨਾ। ਉਹ ਸਿੱਖ ਇਤਿਹਾਸ ਨਾਂ ਦੀ ਕਿਤਾਬ, ਉਸ ਮਾਮਲੇ 'ਚ ਵੀ ਕੇਸ ਦਰਜ ਹੋਇਆ ਜੀ।
ਉਹ ਕਿਤਾਬ ਵਾਪਸ ਲੈਣ ਦਾ ਵੀ ਹਵਾਲਾ ਆਇਆ, ਪਰ ਅਜੇ ਵੀ ਮਾਰਕੀਟ 'ਚ ਤੁਰੀ ਵੀ ਫਿਰਦੀ ਹੈ, ਉਪਲਬਧ ਵੀ ਹੈ, ਕਾਪੀਆਂ ਵੀ ਵੰਡੀਆਂ ਗਈਆਂ ਉਹਦੀਆਂ, ਸਾਰਾ ਕੁਛ। ਸੋ ਇਸ ਲਈ ਉਹ ਵੀ ਪਹਿਲੂ ਹੈਗਾ। ਹੁਣ ਇਹ ਇਹ ਮਾਮਲਾ ਰਾਜਨੀਤਿਕ ਹੈ ਜਾਂ ਸੱਚਮੁੱਚ ਇਹਦੇ ਵਿੱਚ ਮਤਲਬ ਸਹੀ ਕਾਰਵਾਈ ਹੈ, ਇਹ ਇਹ ਵੀ ਸਿੱਖ ਸੰਗਤ ਤੇ ਖੜਾ ਹੈ ਕਿ ਉਹ ਇਸ ਨੂੰ ਕਿਵੇਂ ਲੈਂਦੇ ਆ। ਪਰ ਇਹ ਕਾਰਵਾਈ ਕਰਨ ਤੋਂ ਬਾਅਦ ਜੇ ਪੰਜਾਬ ਸਰਕਾਰ ਇਹ ਸੋਚੇ ਕਿ ਅਸੀਂ ਸਿੱਖ ਸ਼ਰਧਾਲੂਆਂ 'ਚ, ਸਿੱਖ ਭਾਈਚਾਰੇ 'ਚ ਆਪਣੀ ਉਹ ਥਾਂ ਬਣਾ ਲਾਂਗੇ, ਕਿਉਂਕਿ ਤੁਸੀਂ ਜਿਵੇਂ ਨਸ਼ਾ ਮੁਕਾਉਣ ਦੀ ਗੱਲ ਕਰਕੇ ਆਏ ਹੋ, ਜਿਵੇਂ ਪੰਜਾਬ ਨੂੰ ਆਰਥਿਕ ਤੌਰ ਤੇ ਮਜ਼ਬੂਤ ਕਰਨ ਦੇ ਹਵਾਲੇ ਨਾਲ ਆਏ ਹੋ, ਜਿਵੇਂ ਤੁਸੀਂ ਭ੍ਰਸ਼ਟਾਚਾਰ ਮੁਕਾਉਣ ਦੀ ਗੱਲ ਕਰਕੇ ਆਏ ਹੋ, ਉਵੇਂ ਹੀ ਤੁਸੀਂ ਸਿੱਖ ਭਾਈਚਾਰੇ ਨਾਲ ਜਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 'ਚ ਆਸਥਾ ਰੱਖਣ ਵਾਲਿਆਂ ਨਾਲ, ਨਾਨਕ ਨਾਮ ਲੇਵਾ ਸੰਗਤ ਨਾਲ ਤੁਸੀਂ ਬੇਅਦਬੀਆਂ ਦੇ ਮਾਮਲੇ 'ਚ ਇਨਸਾਫ ਦਾ ਵਾਅਦਾ ਕਰਕੇ ਵੀ ਆਏ ਹੋ। ਜਿੱਥੇ ਬਹਿਬਲ ਕਲਾਂ ਬਰਗਾੜੀ ਕਾਂਡ ਉਹਦੀ ਅਹਿਮ ਪਹਿਲੂ ਹੈ, ਮਤਲਬ ਪ੍ਰਤੀਕ ਹੈ ਜਿਹੜਾ ਉਹਦਾ, ਤੇ ਉਹ ਵੱਡਾ ਮਾਮਲਾ ਵੀ ਹੈ, ਤੇ ਉਹਦੇ ਨਾਲ ਹੋਰ ਕਿੰਨੀਆਂ ਘਟਨਾਵਾਂ ਹੋਈਆਂ ਉਹਨਾਂ ਦਾ ਮਾਮਲਾ ਵੀ ਹੈ, ਹੋਰ ਧਰਮਾਂ ਦੇ ਪਾਵਨ ਗ੍ਰੰਥਾਂ ਦੇ ਮਾਮਲੇ ਵੀ ਹੈ, ਉਹ ਵੀ ਪਹਿਲੂ ਹੈ। ਪਰ ਸਰਕਾਰ ਕਿਸੇ 'ਚ ਵੀ ਇਨਸਾਫ ਦਿਵਾਉਂਦੀ ਨਜ਼ਰ ਨਹੀਂ ਆਈ। ਸਪੀਕਰ ਸਾਹਿਬ ਤਾਂ ਤੁਹਾਡੇ 'ਚ ਆ ਕੇ ਬੈਠ ਜੂੰ, ਇੱਥੇ ਹੀ ਬੈਠ ਜੂੰਗਾ, ਰਾਜਨੀਤਿਕ ਛੱਡ ਦੂੰਗਾ, ਠੁਕਰਾ ਦੂੰਗਾ, ਬੜੇ ਵਾਅਦੇ ਕੀਤੇ ਸੀ। ਕੇਜਰੀਵਾਲ ਵੀ ਸਟੇਜਾਂ ਤੋਂ ਬੋਲਦੇ ਸੀ, ਸਮਾਂ ਹੱਦ ਵੀ ਤੁਸੀਂ ਤੈਅ ਕਰਦੇ ਸੀ, ਪਰ ਨਹੀਂ ਹੋਇਆ ਕੁਛ ਨਹੀਂ। ਸੋ ਉਹ ਪੀੜ ਅਜੇ ਮਨਾਂ 'ਚ ਖੜੀ ਹੈ ਕਿ ਉਹ ਇਨਸਾਫ ਕਦੋਂ। ਚਲੋ ਦੂਜੇ ਪਾਸੇ ਜੇ ਮੈਂ ਗੱਲ ਕਰਾਂ ਰਾਜਨੀਤਿਕ ਪਹਿਲੂ, ਚਾਰ ਸਾਲ ਇਹ ਚਰਚਾ ਚੱਲਦੀ ਰਹੀ ਔਰ ਇਹ ਚਰਚਾ ਨਹੀਂ ਸੀ, ਕੋਸ਼ਿਸ਼ਾਂ ਵੀ ਹੁੰਦੀਆਂ ਰਹੀਆਂ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਕੁਰਸੀ ਅੱਜ ਗਈ ਕੱਲ੍ਹ ਗਈ। ਕਈਆਂ ਨੇ ਉਹਦੀ ਕੁਰਸੀ ਲੈਣੀ ਚਾਹੀ, ਕਈਆਂ ਨੇ ਉਹਨੂੰ ਲਾਹੁਣਾ ਚਾਹਿਆ, ਪਰ ਬੰਦੇ ਨੂੰ ਚਾਹੇ ਬਾਕੀ ਦਲ ਵਾਲੇ, ਚਾਹੇ ਲੋਕ ਕਲਾਕਾਰ ਕਹਿ ਕੇ ਜਾਂ ਕੋਈ ਹੋਰ ਹਲਕਾ ਸ਼ਬਦ ਕਹਿ ਕੇ ਵੀ ਭੰਡਦੇ ਹੋਣ, ਪਰ ਅਗਲਾ ਕੁਰਸੀ ਤੇ ਜਮਿਆ ਰਿਹਾ। ਇਸ ਕੰਮ 'ਚ ਕਲਾਕਾਰੀ ਅਗਲੇ ਦੀ ਰਹੀ, ਚਾਹੇ ਹਸਪਤਾਲ ਦਾਖਲ ਹੋ, ਇੱਕ ਵਾਰ ਨਹੀਂ ਦੋ ਵਾਰ ਹੋ, ਹੈਂ, ਚਾਹੇ ਘਰੇ ਲੰਮਾ ਪੈ, ਚਾਹੇ ਕੁਛ ਕਰ, ਹੈਂ, ਮੁੱਖ ਮੰਤਰੀ ਉਮੀਦਵਾਰ ਐਲਾਨਣ ਤੋਂ ਪਹਿਲਾਂ ਵੀ ਹੈ ਨਾ ਘਰੇ ਜਾ ਕੇ ਬੈਠ ਜਾਂਦੇ, ਬਾਅਦ 'ਚ ਵੀ ਕਾਫੀ ਕੁਛ ਹੋਇਆ, ਪਰ ਕੁਰਸੀ ਬਚੀ ਰਹੀ। ਕੀ ਹੁਣ ਆਖਰੀ ਦਿਨਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਆਪਣੀ ਕੁਰਸੀ ਦਾ ਹੀ ਸਰਵੇ ਕਰਾ ਰਹੇ ਨੇ ਆਪ ਹੀ? ਨਹੀਂ, ਇਸ ਵਾਰ ਲਈ ਨਹੀਂ, ਹੁਣ ਤਾਂ ਇਹ ਲੰਘ ਜਾਣਾ ਟਾਈਮ। ਨਾ ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਫੈਸਲਿਆਂ ਤੋਂ ਬੀਜੇਪੀ ਔਖੀ ਹੈ, ਉਹ ਤਾਂ ਬਾਗੋ ਬਾਗ ਆ ਕਿ ਸਾਡਾ ਕੰਮ ਤਾਂ ਆਪ ਹੀ ਹੋਈ ਜਾਂਦਾ।
ਨਾ ਹੀ ਹੁਣ ਕੇਜਰੀਵਾਲ ਨੂੰ ਕੋਈ ਔਖ ਹੈ, ਕਿਉਂਕਿ ਕੇਜਰੀਵਾਲ ਕਹਿੰਦਾ ਜੋ ਮੈਂ ਚਾਹੁੰਦਾ ਉਹ ਤਾਂ ਕਰੇ ਦਿੰਦਾ, ਫਿਰ ਬਦਲ ਕੇ ਕੀ ਕਰਨਾ, ਨਵੇਂ ਨੂੰ ਫਿਰ ਟੈਕਲ ਕਰਨਾ ਪਊਗਾ। ਇਸ ਲਈ ਤਾਂ ਵਕਫਾ ਲੰਘ ਗਿਆ। ਸਵਾਲ ਅਗਲੀ ਵਾਰ ਦੀ ਉਮੀਦਵਾਰੀ ਦਾ। ਦੇਖੋ, ਆਮ ਆਦਮੀ ਪਾਰਟੀ ਨੇ ਚੋਣ ਲੜਨੀ ਹੈ ਤੇ ਮੰਨਿਆ ਇਹ ਜਾ ਰਿਹਾ ਕਿ ਪੰਜਾਬ ਦੇ ਵਿੱਚ ਬੀਜੇਪੀ ਪੂਰੀ ਤਾਕਤ ਨਾਲ ਲੜੇਗੀ ਵੀਹ ਸੌ ਸਤਾਈ, akali dal ਹਰ ਹਾਲ 'ਚ ਉੱਭਰਨਾ ਚਾਹੁੰਦਾ ਹੈ, ਕਾਂਗਰਸ ਇਸ ਨੂੰ ਆਹਮੋ ਸਾਹਮਣੇ ਦਾ ਮੁਕਾਬਲਾ ਬਣਾਉਣਾ ਚਾਹੁੰਦੀ ਹੈ। ਤੇ ਜੇ ਤਾਂ ਦੋ ਧਿਰੀ ਮੁਕਾਬਲਾ ਹੁੰਦਾ, ਚਾਹੇ ਉਹ ਬੀਜੇਪੀ ਨਾਲ ਹੋਵੇ, ਚਾਹੇ ਉਹ ਅਕਾਲੀਆਂ ਨਾਲ ਹੋਵੇ, ਜਾਂ ਜਿਵੇਂ ਕਾਂਗਰਸ ਮੰਨਦੀ ਹੈ ਕਿ ਸਾਡੇ ਨਾਲ ਹੀ ਹੋਊਗਾ, ਜਾਂ ਉਹ ਕਾਂਗਰਸ ਨਾਲ ਹੋਵੇ, ਆਮ ਆਦਮੀ ਪਾਰਟੀ ਤੇ ਕਾਂਗਰਸ, ਫਿਰ ਤਾਂ ਸੱਤਾਧਾਰੀ ਧਿਰ ਲਈ ਚੁਣੌਤੀਆਂ ਵੱਡੀਆਂ ਹੋਣਗੀਆਂ ਜੇ ਕਿਸੇ ਨਾਲ ਵੀ ਆਹਮੋ ਸਾਹਮਣੇ ਦਾ ਮੁਕਾਬਲਾ ਹੁੰਦਾ। ਜੇ ਮੁਕਾਬਲਾ ਤਿੰਨ ਕੋਣਾ ਜਾਂ ਚਾਰ ਕੋਣਾ ਹੁੰਦਾ ਤਾਂ ਫਿਰ ਆਮ ਆਦਮੀ ਪਾਰਟੀ ਨੂੰ ਉਮੀਦ ਬੱਝਦੀ ਆ ਕਿ ਅਸੀਂ ਕੁਝ ਲੈ ਡਿੱਕਾਂਗੇ, ਕਿ ਸਾਡੇ ਖਿਲਾਫ ਵਾਲੀ ਵੋਟ ਵੰਡ ਹੋ ਜੂਗੀ। ਤੇ ਇਸ ਲਈ ਕੁਝ ਤਾਂ ਕਹਿੰਦੇ akali dal ਨੂੰ ਵੀ ਆਪੇ ਪੰਗੇ ਲੈ ਕੇ ਪੁਲਿਸ ਰਾਹੀਂ ਉਭਾਰ ਰਹੀ ਆ, ਕੁਝ ਕਹਿੰਦੇ ਬੀਜੇਪੀ ਨੂੰ ਵੀ ਆਪੇ ਸਪੇਸ ਵਧਾ ਰਹੀ ਆ, ਕੁਝ ਕਹਿੰਦੇ ਬੀਜੇਪੀ ਆਪਣੀ ਤਾਕਤ ਨਾਲ ਲੱਗੀ ਆ, ਸੁਖਬੀਰ ਬਾਦਲ ਆਪਣੇ ਦਮ ਨਾਲ ਲੱਗੇ ਨੇ, ਕਾਂਗਰਸ ਆਕਾ ਟੋਕਲੇਸ ਆ, ਇਸ ਲਈ ਉਹਦਾ ਗ੍ਰਾਫ ਥੱਲੇ ਜਾ ਰਿਹਾ। ਸੋ ਇਸ ਲਈ ਜੇ ਇਹ ਚਾਰੇ ਧਿਰਾਂ ਇੱਕ ਪੈਮਾਨੇ ਤੇ ਆ ਕੇ ਲੜੀਆਂ ਜਾਂ ਤਿੰਨ ਥੋੜਾ ਬਰਾਬਰ ਤੇ ਇੱਕ ਅੱਧੀ ਜ਼ਿਆਦਾ ਥੱਲੇ ਥੁੱਲੇ, ਤੇ ਫਿਰ ਵੀ ਕਹਿੰਦੇ ਕਿ ਆਮ ਆਦਮੀ ਪਾਰਟੀ ਨੂੰ ਉਮੀਦ ਹੈ ਕਿ ਫਿਰ ਅਸੀਂ ਕਿਤੇ ਨਾ ਕਿਤੇ ਦਿਖਾਂਗੇ। ਇਸ ਲਈ ਫਿਰ ਚਲੋ ਨਾ ਵੀ ਦਿਖਣਾ, ਨਤੀਜੇ ਜੋ ਮਰਜ਼ੀ ਆਉਣ, ਅਗਲੇ ਮੁੱਖ ਮੰਤਰੀ ਦਾ ਉਮੀਦਵਾਰ ਤਾਂ ਐਲਾਨਣਗੇ ਨਾ। ਸੋ ਮੁੱਖ ਮੰਤਰੀ ਦੇ ਉਮੀਦਵਾਰ ਦੇ ਹਵਾਲੇ ਨਾਲ ਕਹਿੰਦੇ ਜੀ ਆਮ ਆਦਮੀ ਪਾਰਟੀ ਨੇ ਸਰਵੇ ਸ਼ੁਰੂ ਕਰਤਾ। ਹੁਣ ਇਹ ਵੀਹ ਸੌ ਸਤਾਈ ਲਈ ਹੈ ਜਾਂ ਕੀ? ਪੁੱਛਿਆ ਜਾ ਰਿਹਾ ਕਿ ਭਗਵੰਤ ਮਾਨ ਨੂੰ ਕਿੰਨੇ ਨੰਬਰ ਦਓਗੇ? ਬਕਾਇਦਾ ਤੌਰ ਤੇ ਫੋਨ ਆਉਣ ਲੱਗ ਪਏ ਨੇ। ਪੰਜਾਬ 'ਚ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਸਰਕਾਰ ਦੇ ਸੀਐਮ ਭਗਵੰਤ ਮਾਨ ਦੀ ਕਾਰਗੁਜ਼ਾਰੀ ਦਾ ਸਰਵੇ ਕਰਵਾ ਰਹੀ ਹੈ। ਸਰਵੇ ਹੁਣ ਸਟੇਟ ਕਰਾ ਰਹੀ ਹੈ, ਸਟੇਟ ਬਾਡੀ ਕਰਾ ਰਹੀ ਹੈ, ਇਹਨਾਂ ਦੀ ਹਾਈ ਕਮਾਂਡ ਕਰਾ ਰਹੀ ਹੈ, ਸਰਕਾਰ ਕਰਾ ਰਹੀ ਹੈ, ਖੁਦ ਭਗਵੰਤ ਮਾਨ ਕਰ ਰਹੇ ਨੇ। ਸਾਰਾ ਸਵਾਲ ਖੜ ਗਿਆ, ਜਿਹਦੇ ਵਿੱਚ ਪੰਜਾਬੀਆਂ ਨੂੰ ਇੱਕ ਕਾਲ ਆਉਂਦੀ ਹੈ, ਟੈਲੀਕਾਲਰ ਕਹਿੰਦੀ ਹੈ ਕਿ ਸੀਐਮ ਭਗਵੰਤ ਮਾਨ ਦੇ ਆਫਿਸ ਤੋਂ ਬੋਲ ਰਹੀ ਹਾਂ। ਇਸ ਤੋਂ ਬਾਅਦ ਸੀਐਮ ਭਗਵੰਤ ਮਾਨ ਦੇ ਕੰਮਾਂ ਬਾਰੇ ਪੁੱਛਦੀ ਆ ਤੇ ਫਿਰ ਉਹ ਦੱਸਦੀ ਹੈ ਕਿ ਤੁਸੀਂ ਇਹਨੂੰ ਕਿੰਨੇ ਨੰਬਰ ਦਓਗੇ। ਸੋ ਇਸ ਤਰ੍ਹਾਂ ਸੌ ਦੇ ਵਿੱਚੋਂ ਨੰਬਰ ਇਕੱਠੇ ਕੀਤੇ ਜਾ ਰਹੇ ਨੇ, ਜਿਹਦੇ ਵਿੱਚ ਸਵਾਲ ਆਉਂਦਾ ਹੈ ਕਿ ਅੱਗੇ ਸੀਐਮ ਦੇ ਰੂਪ ਤੁਸੀਂ ਕੀ ਭਗਵੰਤ ਮਾਨ ਨੂੰ ਦੇਖਣਾ ਚਾਹੁੰਦੇ ਹੋ, ਪਸੰਦ ਕਰਦੇ ਹੋ? ਸੀਐਮ ਭਗਵੰਤ ਮਾਨ ਦੇ ਕੰਮਕਾਰ ਤੋਂ ਕਿੰਨਾ ਸੰਤੁਸ਼ਟ ਹੋ? ਮੁਫਤ ਬਿਜਲੀ ਜਾਂ ਬਿਜਲੀ ਦਾ ਫਾਇਦਾ ਮਿਲ ਰਿਹਾ ਜਾਂ ਨਹੀਂ? ਸਰਕਾਰੀ ਸਕੂਲਾਂ ਹਸਪਤਾਲਾਂ ਦੀ ਸੁਧਾਰ ਹੋਇਆ ਕਿ ਨਹੀਂ? ਸੀਐਮ ਭਗਵੰਤ ਮਾਨ ਦੇ ਲਈ ਕੋਈ ਸਾਡਾ ਸੁਝਾਅ ਹੈਗਾ? ਤੁਹਾਡੀ ਕੋਈ ਸ਼ਿਕਾਇਤ ਹੋਵੇ, ਕੋਈ ਮਸਲਾ ਹੋਵੇ, ਤੁਸੀਂ ਭਗਵੰਤ ਮਾਨ ਤੱਕ ਪਹੁੰਚਾਉਣਾ ਚਾਹੁੰਦੇ ਹੋ, ਸਾਨੂੰ ਦੱਸ ਸਕਦੇ ਹੋ। ਇੰਜ ਦੇ ਸਵਾਲ।
ਭਗਵੰਤ ਮਾਨ ਦੇ ਖੁਦ ਦੇ ਪਲੇਟਫਾਰਮ ਤੇ ਵੀ ਹੈਗੀ ਹੈ ਤੇ ਲੋਕਾਂ ਨੂੰ ਫੋਨ ਵੀ ਆਉਣ ਲੱਗੇ ਤੇ ਵਿਰੋਧੀ ਇਹਦੇ ਉੱਤੇ ਤੰਜ ਵੀ ਕੱਸਣ ਲੱਗ ਪਏ। ਪਰ ਅਗਲੇ ਨੇ ਸਰਵੇ ਸ਼ੁਰੂ ਕਰ ਲਿਆ। ਹੁਣ ਇਹ ਅਜੇ ਸਪਸ਼ਟ ਨਹੀਂਗਾ ਕਿ ਸਰਵੇ ਹਾਈ ਕਮਾਂਡ ਕਰਾ ਰਹੀ ਹੈ, ਕੇਜਰੀਵਾਲ ਦੀ ਟੀਮ ਕਰਾ ਰਹੀ ਹੈ, ਸਰਕਾਰ ਕਰਾ ਰਹੀ ਹੈ, ਪੰਜਾਬ ਦੀ ਆਮ ਆਦਮੀ ਪਾਰਟੀ ਦੀ ਵਿੰਗ ਕਰਾ ਰਹੀ ਹੈ ਕਿ ਭਗਵੰਤ ਮਾਨ ਖੁਦ ਕਰਾ ਰਹੇ ਨੇ। ਜਨਾਬ, ਜੋ ਮਰਜ਼ੀ ਕਰਾ ਰਿਹਾ ਹੋਵੇ ਕੋਈ, ਪਰ ਸਰਵੇ ਚਰਚਾ 'ਚ ਹੈ ਤੇ ਸਰਵੇ ਨੇ ਚਰਚਾ ਛੇੜ ਦਿੱਤੀ ਹੈ ਕਿ ਕੀ ਭਗਵੰਤ ਮਾਨ ਅਗਲੀ ਵਾਰ ਵੀ ਮੁੱਖ ਮੰਤਰੀ ਦਾ ਉਮੀਦਵਾਰ ਹੋਣਗੇ ਜਾਂ ਨਹੀਂ। ਅੱਜ ਭਾਰਤ ਦੀ ਸੰਸਦ ਦੇ ਵਿੱਚ ਬੰਦੇ ਮਾਤਰਮ ਨੂੰ ਲੈ ਕੇ ਚਰਚਾ ਹੋਈ। ਡੇਢ ਸੌ ਸਾਲ ਪੂਰੇ ਹੋਣ ਤੇ ਕਹਿੰਦੇ ਬੰਦੇ ਮਾਤਰਮ ਦੇ ਉੱਤੇ ਆ ਸੰਸਦ ਦੀ ਚਰਚਾ ਸੀ। ਕੱਲ੍ਹ ਨੂੰ ਵੋਟ ਚੋਰੀ ਦੇ ਮਾਮਲੇ ਦੇ ਉੱਤੇ ਵੀ, ਐਸ I R ਦੇ ਮਾਮਲੇ ਦੇ ਉੱਤੇ ਵੀ ਸੰਸਦ 'ਚ ਬਹਿਸ ਹੋਣੀ ਹੈ। ਇਸ ਤੋਂ ਪਹਿਲਾਂ ਕਿ ਸਰਕਾਰ ਉਸ ਪਹਿਲੂ ਤੇ ਘਿਰੇ, ਸਰਕਾਰ ਨੇ ਅੱਜ ਵਿਰੋਧੀਆਂ ਦੇ ਪੂਰਵਜਾਂ ਨੂੰ, ਨਹਿਰੂ ਹੋਰਾਂ ਨੂੰ, ਜਿਨਾਹ ਹੋਰਾਂ ਨੂੰ ਹੈ ਨਾ ਘੇਰਨ ਦੇ ਹਵਾਲੇ ਨਾਲ ਅੱਜ ਪੂਰੀ ਜਦੋਜਹਿਦ ਕੀਤੀ। ਇਹ ਵੱਖਰੀ ਗੱਲ ਹੈ ਕਿ ਅੱਜ ਦੀ ਬਹਿਸ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸੱਠ ਮਿੰਟ ਦੇ ਆਪਣੇ ਭਾਸ਼ਣ 'ਚ ਤੇਰਾਂ ਵਾਰ ਕਾਂਗਰਸ ਦਾ ਜ਼ਿਕਰ ਕੀਤਾ, ਸੱਤ ਵਾਰ ਨਹਿਰੂ ਚੇਤੇ ਆਏ, ਤਿੰਨ ਵਾਰ ਜਿਨਾਹ ਦਾ ਵੀ ਜ਼ਿਕਰ ਕੀਤਾ। ਮਤਲਬ ਇਹ ਲੰਬਾ ਚੌੜਾ ਪ੍ਰਕਿਰਿਆ ਰਹੀ, ਮੈਂ ਦੇਖ ਰਿਹਾ ਸੀਗਾ ਪੂਰੀ ਇਹਦੇ ਵਿੱਚ ਕਿ ਉਹਨਾਂ ਨੇ ਬਕਾਇਦਾ ਤੌਰ ਦੇ ਉੱਤੇ ਇਹ ਸਾਰੀ ਚਰਚਾ ਕੀਤੀ। ਪਰ ਸਵਾਲ ਇਹ ਹੈ ਕਿ ਰੁਪਈਆ ਲਗਾਤਾਰ ਡਿੱਗ ਰਿਹਾ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਤੇ ਪ੍ਰਧਾਨ ਮੰਤਰੀ ਜੀ ਇਸ ਮਸਲੇ ਤੇ ਕੁਝ ਨਹੀਂ ਬੋਲ ਰਹੇ। ਜੇ ਤਾਂ ਇਸ ਮਸਲੇ ਤੇ ਬਹਿਸ ਹੋਵੇ ਫਿਰ ਤਾਂ ਠੀਕ ਹੈ। ਕਹਿੰਦੇ ਜੀ ਪੀਐਮ ਨੇ ਅੱਜ ਲੋਕ ਸਭਾ 'ਚ ਬੰਦੇ ਮਾਤਰਮ ਦੇ ਉੱਤੇ ਡੇਢ ਸੌ ਸਾਲ ਪੂਰੇ ਹੋਣ ਤੇ ਚਰਚਾ ਦੀ ਸ਼ੁਰੂਆਤ ਕੀਤੀ। ਉਹਨਾਂ ਨੇ ਇੱਕ ਘੰਟੇ ਦੇ ਭਾਸ਼ਣ ਦੇ ਵਿੱਚ ਬੰਦੇ ਮਾਤਰਮ, ਅੰਗਰੇਜ਼ਾਂ ਵੱਲੋਂ ਮਤਲਬ ਕਿ ਮਾਤਰਮ ਅੰਗਰੇਜ਼ਾਂ ਨੂੰ ਕਰਾਰਾ ਜਵਾਬ ਦਿੱਤਾ ਸੀ। ਕਹਿੰਦੇ ਇਸ ਰਾਹੀਂ ਇਹ ਨਾਰਾ ਅੱਜ ਵੀ ਪ੍ਰੇਰਨਾ ਦਿੰਦਾ, ਪਰ ਇਸ ਨੂੰ ਕਿਵੇਂ ਕਾਂਟ ਛਾਂਟ ਕਾਂਗਰਸ ਨੇ ਕਰਾਈ ਜਾਂ ਇਹਦਾ ਕਿਵੇਂ ਨੁਕਸਾਨ ਕੀਤਾ। ਪ੍ਰਧਾਨ ਮੰਤਰੀ ਨੇ ਲਗਭਗ ਇੱਕ ਘੰਟਾ ਸੱਠ ਮਿੰਟ ਭਾਸ਼ਣ ਦਿੱਤਾ, ਜਿਸ 'ਚ ਇੱਕ ਸੌ ਇੱਕੀ ਵਾਰ ਬੰਦੇ ਮਾਤਰਮ ਸ਼ਬਦ ਦੀ ਵਰਤੋਂ ਕੀਤੀ ਉਹਨਾਂ ਨੇ, ਪੰਜਾਹ ਵਾਰ ਦੇਸ਼ ਸ਼ਬਦ ਦੀ ਵਰਤੋਂ ਕੀਤੀ, ਪੈਂਤੀ ਵਾਰ ਭਾਰਤ ਸ਼ਬਦ ਦੀ ਵਰਤੋਂ ਕੀਤੀ, ਚੌਂਤੀ ਵਾਰ ਅੰਗਰੇਜ਼ ਸ਼ਬਦ ਦੀ ਵਰਤੋਂ ਕੀਤੀ, ਸਤਾਰਾਂ ਵਾਰ ਬੰਗਾਲ ਸ਼ਬਦ ਦੀ ਵਰਤੋਂ ਕੀਤੀ, ਤੇਰਾਂ ਵਾਰ ਕਾਂਗਰਸ ਦਾ ਜ਼ਿਕਰ ਕੀਤਾ ਹੈ ਤੇ ਇਸੇ ਤਰ੍ਹਾਂ ਉਹਨਾਂ ਨੇ ਦਸ ਵਾਰ ਮਤਲਬ ਕਿ ਜਿਨ੍ਹਾਂ ਨੇ ਲਿਖਿਆ ਉਹਨਾਂ ਦਾ ਜ਼ਿਕਰ ਕੀਤਾ, ਸੱਤ ਵਾਰ ਨਹਿਰੂ ਚੇਤੇ ਆਏ ਉਹਨਾਂ ਨੂੰ ਹੈ, ਛੇ ਵਾਰ ਮਹਾਤਮਾ ਗਾਂਧੀ, ਪੰਜ ਵਾਰ ਮੁਸਲਮਾਨ ਸ਼ਬਦ ਹੈ ਨਾ, ਇਸੇ ਤਰ੍ਹਾਂ ਤਿੰਨ ਵਾਰ ਜਿਨਾਹ, ਤਿੰਨ ਵਾਰ ਸੰਵਿਧਾਨ, ਦੋ ਵਾਰ ਮੁਸਲਮਾਨ, ਇਸ ਤਰ੍ਹਾਂ ਉਹਨਾਂ ਨੇ ਇਹ ਸ਼ਬਦਾਂ ਦੀ ਵਰਤੋਂ ਕੀਤੀ। ਠੀਕ ਹੈ, ਇਹ ਚਰਚਾ ਛਿੜੀ ਤੇ ਇਹਦੇ ਤੇ ਪਿਛਲਿਆਂ ਨੂੰ ਘੇਰਨ ਦੀ ਕੋਸ਼ਿਸ਼ ਜਾਂ ਮੁਸਲਮਾਨਾਂ ਵੱਲੋਂ ਇਹਨਾਂ ਤੋਂ ਦੂਰ ਜਾਣ ਦਾ ਹਵਾਲਾ, ਬਹੁਤ ਕੁਝ ਜਿਹੋ ਜਿਹੀ ਰਾਜਨੀਤੀ। ਮੈਂ ਕਹਿੰਦਾ ਤੁਸੀਂ ਚਰਚਾ ਕਰੋ, ਜਿਹੜਾ ਵੀ ਵਿਸ਼ਾ ਤੁਹਾਨੂੰ ਲੱਗਦਾ ਕਰੋ, ਪਰ ਜਨਾਬ ਦੇਸ਼ ਦੀ ਆਰਥਿਕ ਸਥਿਤੀ ਅੰਤਰਰਾਸ਼ਟਰੀ ਪੱਧਰ ਤੇ ਵਿਸ਼ਵ ਗੁਰੂ ਦੀ ਉਹ ਤੁਹਾਡੀ ਬਹਿਸ ਦਾ ਵਿਸ਼ਾ ਕਿਉਂ ਨਹੀਂ? ਹਰੇਕ ਨਾਲ ਜੁੜਿਆ ਮਸਲਾ ਜਨਾਬ, ਹਰੇਕ ਨਾਗਰਿਕ ਨਾਲ ਜੁੜਿਆ ਮਸਲਾ। ਉਹ ਗੜੇ ਮੁਰਦੇ ਖਾੜ ਕੇ ਪਤਾ ਨਹੀਂ ਦੇਸ਼ ਨੂੰ ਕੋਈ ਭਲਾ ਹੋਣਾ ਕਿ ਨਹੀਂ ਹੋਣਾ, ਪਰ ਜਿਹੜੀ ਤਾਜ਼ਾ ਸਥਿਤੀ ਹੈ ਇਹਦੇ ਨਾਲ ਨੁਕਸਾਨ ਕਿੰਨਾ ਹੋਣਾ, ਇਹਦੇ ਬਾਰੇ ਗੌਰ ਕਰਨਾ ਕੀ ਸਰਕਾਰਾਂ ਦੀ ਜ਼ਿੰਮੇਵਾਰੀ ਨਹੀਂ? ਕੀ ਵਿਰੋਧੀ ਧਿਰਾਂ ਦੀ ਜ਼ਿੰਮੇਵਾਰੀ ਨਹੀਂ? ਕੀ ਚੁਣੇ ਮੈਂਬਰਾਂ ਦੀ ਜ਼ਿੰਮੇਵਾਰੀ ਨਹੀਂ? ਰੁਪਈਆ ਨੱਬੇ ਤੋਂ ਵੀ ਥੱਲੇ ਚਲਾ ਗਿਆ ਤੇ ਸਰਕਾਰ ਜਾਣਬੁੱਝ ਕੇ ਡਿੱਗ ਰਹੀ ਹੈ ਜਾਂ ਆਪੇ ਡਿੱਗ ਰਿਹਾ? ਮਤਲਬ ਇੱਥੋਂ ਤੱਕ ਸਵਾਲ ਆਉਣ ਲੱਗ ਪਏ। ਇੱਕ ਅਮਰੀਕੀ ਡਾਲਰ ਦੇ ਮੁਕਾਬਲੇ ਭਾਰਤ ਦਾ ਰੁਪਈਆ ਨੱਬੇ ਰੁਪਈਏ ਤੋਂ ਵੀ ਥੱਲੇ ਆ ਗਿਆ। ਉੱਧਰ ਇੱਕ ਡਾਲਰ ਤੇ ਇੱਧਰ ਸਾਢੇ ਨੱਬੇ ਰੁਪਈਏ ਤਾਂ ਇੱਕ ਡਾਲਰ ਬਣਦਾ। ਪਿਛਲੇ ਸਾਲ ਰੁਪਏ ਦੀ ਗਿਰਾਵਟ ਰੋਕਣ ਦੇ ਲਈ ਆਰਬੀਆਈ ਨੇ ਆਪਣੇ ਖਜ਼ਾਨੇ ਦੇ ਡਾਲਰ ਵੇਚਣੇ ਸ਼ੁਰੂ ਕਰ ਦਿੱਤੇ ਸੀ। ਹਾਲਾਂਕਿ ਇਸ ਸਾਲ ਅਜਿਹੀ ਕੋਈ ਖਾਸ ਕੋਸ਼ਿਸ਼ ਨਜ਼ਰ ਨਹੀਂ ਆਈ। ਸਰਕਾਰ ਜ਼ੋਰ ਦੇ ਰਹੀ ਹੈ ਕਿ ਆਪੇ ਰੁਪਈਆ ਗਿਰ ਰਿਹਾ ਹੈ, ਉਹਨਾਂ ਦੀ ਚਿੰਤਾ ਹੈ ਕਿ ਨਹੀਂ? ਸਵਾਲ ਤਾਂ ਇਹ ਖੜਾ ਜਨਾਬ। ਇਸ ਪਹਿਲੂ ਤੇ ਕਦੇ ਗੌਰ ਕਰਨਾ, ਦੇਸ਼ ਦੀ ਆਰਥਿਕ ਸਥਿਤੀ ਤੇ, ਦੇਸ਼ ਦੀ ਰੁਜ਼ਗਾਰ ਦੀ ਸਥਿਤੀ ਤੇ, ਸੂਬਿਆਂ ਦੇ ਅਧਿਕਾਰ ਖੇਤਰ ਤੇ, ਸੂਬਿਆਂ ਦੀਆਂ ਆਮਦਨਾਂ ਦਾ ਕੇਂਦਰੀਕਰਨ ਹੋ ਰਿਹਾ ਉਹਨਾਂ ਦਾ, ਉਹਨਾਂ ਦੀ ਸਥਿਤੀ ਤੇ, ਕਰਜ਼ਿਆਂ ਤੇ, ਮੁਲਕ ਦੀ ਤੇ, ਇਹਦੇ ਤੇ ਕੋਈ ਚਰਚਾ ਨਹੀਂ। ਕਮਾਲ, ਬਹੁਤ ਬਹੁਤ।